ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹਾਂ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਬਹੁਤ ਸੋਹਣੇ ਜਿਹੇ ਸੂਟ ਨੇ ਅੱਜ ਤੇ ਇੱਕਦਮ ਤੁਹਾਨੂੰ ਡਿਸਕਾਊਂਟ ਦੇ ਵਿੱਚ ਇਹ ਵਾਲੇ ਸੂਟ ਮਿਲਣਗੇ। ਪਲੇਨ ਬਾਟਮ ਦੇ ਨਾਲ ਆਏਗਾ। ਸਭ ਤੋਂ ਪਹਿਲੇ ਗ੍ਰੀਨ ਸ਼ੇਡ ਦਾ ਸੂਟ ਹੈ। ਸ਼ਰਟ ਜਿਹੜੀ ਹੈ ਉਹ ਤੁਹਾਨੂੰ ਸ਼ਿਮਰ ਕਾਟਨ ਸਟੱਫ ਦੀ ਮਿਲੇਗੀ ਔਰ ਇਸ ਤਰ੍ਹਾਂ ਪੈਨਲਿੰਗ ਵਾਈਜ਼ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੇਗੀ। ਬਾਰਡਰ ਲਾਈਨ ਦੇ ਉੱਪਰ ਵੀ ਲੈਸ ਆਏਗੀ। ਪ੍ਰਿੰਟਡ ਸ਼ਰਟ ਆਏਗੀ, ਪਲੇਨ ਆਏਗਾ ਬਾਟਮ, ਨਾਲ ਆਏਗਾ ਪ੍ਰਿੰਟਡ ਹੀ ਦੁਪੱਟਾ। ਪਿਓਰ ਮਸਲੀਨ ਦੇ ਦੁਪੱਟਿਆਂ ਵਾਲੇ ਸੂਟ ਰਹਿਣਗੇ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ। ਪਿਓਰ ਮਸਲੀਨ ਦਾ ਦੁਪੱਟਾ ਆਏਗਾ ਨਾਲ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਲੁੱਕ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਪ੍ਰਿੰਟ ਆਏਗਾ, ਪਿਓਰ ਮਸਲੀਨ ਦਾ ਦੁਪੱਟਾ ਹੋਏਗਾ ਔਰ ਬਹੁਤ ਹੀ ਸੋਹਣੀ ਡਿਜ਼ਾਈਨਰ ਤੁਹਾਨੂੰ ਪੈਰਟ ਸ਼ੇਡ ਦੀ ਲੈਸ ਮਿਲੇਗੀ। ਠੀਕ ਹੈ, ਬਹੁਤ ਸੋਹਣੀ ਜੀ ਲੈਸ ਦਾ ਇਸ ਦੇ ਉੱਪਰ ਵਰਕ ਹੋਇਆ ਆ। ਸ਼ਿਮਰ ਕਾਟਨ ਦਾ ਫੈਬਰਿਕ ਆਏਗਾ। ਇਹ ਫੈਬਰਿਕ ਦੇ ਉੱਪਰ ਲਾਈਨਿੰਗ ਨਹੀਂ ਲੱਗਦੀ। ਠੀਕ ਹੈ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸੂਟ ਨੂੰ ਸਟਿਚ ਕਰ ਸਕਦੇ ਆ। ਔਰ ਇਸ ਸੇਮ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਸੇਮ ਲੈਸਿਸ ਦਾ ਵਰਕ ਆ ਔਰ ਪ੍ਰਿੰਟਿੰਗ ਡਿਫਰੈਂਟ ਆਏਗੀ। ਠੀਕ ਹੈ, ਬਹੁਤ ਸੋਹਣਾ ਡਾਰਕ ਗ੍ਰੇ ਕਲਰ ਆਏਗਾ। ਕੰਬੀਨੇਸ਼ਨ ਜਿਹੜਾ ਇਸ ਦੇ ਨਾਲ ਥੋੜੀ ਰੈੱਡ ਬੂਟੀ ਆਏਗੀ, ਥੋੜਾ ਜਿਹਾ ਬਰਾਊਨ ਸ਼ੇਡ ਆਏਗੀ। ਕਲਰ ਬਹੁਤ ਪਿਆਰਾ ਆ। ਲੁੱਕ ਤੁਸੀਂ ਦੇਖ, ਠੀਕ ਹੈ ਜੀ, ਇਸ ਤਰ੍ਹਾਂ ਲੈਸਿਸ ਵਗੈਰਾ ਦਾ ਤੁਹਾਨੂੰ ਸਾਰਾ ਹੀ ਪੈਨਲਿੰਗ ਵਾਂਗ ਵਰਕ ਮਿਲੇਗਾ। ਨਾਲ ਬਹੁਤ ਸੋਹਣੇ ਤਿੰਨ ਲੇਅਰਸ ਜਿਹੜੀਆਂ ਨੇ ਉਹ ਮਿਲਣਗੀਆਂ ਬਾਰਡਰ ਲਾਈਨ ਦੇ ਉੱਪਰ। ਆਲ ਓਵਰ ਪ੍ਰਿੰਟਡ ਸੂਟ ਆਏਗਾ ਇਹ ਵਾਲਾ। ਠੀਕ ਹੈ, ਜਿਸ ਤਰ੍ਹਾਂ ਪਹਿਲੇ ਪ੍ਰਿੰਟਡ ਸ਼ਰਟ ਸੀ, ਪਲੇਨ ਬਾਟਮ ਹੈ, ਇਹ ਤੁਹਾਨੂੰ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ ਔਰ ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰਨੀ ਆ, ਬਹੁਤ ਸੋਹਣਾ। ਏਜ ਫਰੈਂਡਲੀ ਸੂਟ ਹੈ, ਹਰ ਇੱਕ ਏਜ ਗਰੁੱਪ ਦਾ ਇਹ ਸੂਟ ਨੂੰ ਵੀਅਰ ਕਰ ਸਕਦਾ ਆ। ਠੀਕ ਹੈ, ਤੇ ਗ੍ਰੇ ਕਲਰ ਆਏਗਾ, ਗ੍ਰੇ ਡਾਰਕ। ਪੱਲੇ ਦੇਖੋ ਤੁਸੀਂ ਕਿੰਨੇ ਸੋਹਣੇ ਬਣੇ ਹੋਏ ਆ। ਮਿਡਲ ਦੇ ਵਿੱਚ ਤੁਹਾਨੂੰ ਸੈਲਫ ਵੀ ਮਿਲੇਗੀ, ਵੇਲਸ ਵੀ ਮਿਲਣਗੀਆਂ ਪ੍ਰਿੰਟਿੰਗ ਦੀਆਂ। ਪਿਓਰ ਮਸਲੀਨ ਦਾ ਦੁਪੱਟਾ ਰਹੇਗਾ। ਠੀਕ ਹੈ ਜੀ, ਅੱਜ ਦੇ ਜਿੰਨੇ ਵੀ ਸੂਟ ਨੇ ਸਾਰੇ ਹੀ ਤੁਹਾਨੂੰ ਡਿਸਕਾਊਂਟ ਦੇ ਵਿੱਚ ਮਿਲਣ। ਚੌਦਾਂ ਸੌ ਪਚਾਨਵੇਂ ਸਿਰਫ ਪ੍ਰਾਈਸ ਆ ਤੇ ਤੁਸੀਂ ਇਹਨਾਂ ਦੀ ਲੁੱਕ ਚੈੱਕ ਕਰਨੀ ਆ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ, ਸਟੈਂਪ ਵਾਈਜ਼ ਤੁਹਾਨੂੰ ਜਿਹੜੀ ਕਲੈਕਸ਼ਨ ਮਿਲੇਗੀ। ਠੀਕ ਹੈ ਜੀ, ਪੇਮੈਂਟ ਦਾ ਮੋਡ ਆਨਲਾਈਨ ਆ, Google Pay, Paytm ਜੋ ਵੀ ਤੁਸੀਂ ਯੂਜ਼ ਕਰਦੇ ਆ, ਪੇਮੈਂਟ ਕਰਕੇ ਤੁਸੀਂ ਆਰਡਰ ਨੂੰ ਕਨਫਰਮ ਕਰੀ ਜਾਣਾ ਆ। ਜਿਵੇਂ ਕਿ ਤੁਹਾਨੂੰ ਪਤਾ ਸੀਗਾ ਕਿ ਅਸੀਂ ਲਾਸਟ ਡੇ ਮੰਥ ਦੇ ਸੂਟ ਦਾ ਗਿਫਟ ਕੱਢਦੇ ਆ ਤੇ ਇਸ ਇੱਕ ਹਫਤਾ ਜਿਵੇਂ ਆਪਣੀਆਂ ਵੀਡੀਓਜ਼ ਨਹੀਂ ਆਈਆਂ ਹੈਗੀਆਂ, ਆਪਾਂ ਲਾਈਵ ਤੇ ਨਹੀਂ ਆਏ ਹੈਗੇ ਸੀਗੇ, ਤੇ ਨੈਕਸਟ ਮੰਡੇ ਜਿਹੜਾ ਹੈ ਅਸੀਂ ਸੂਟ ਦਾ ਗਿਫਟ ਕੱਢਾਂਗੇ ਤੇ ਤੁਸੀਂ ਵੱਧ ਤੋਂ ਵੱਧ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰਨਾ ਹੈ, ਲਾਈਵ ਦੇ ਉੱਪਰ ਆਉਣਾ ਹੈ, ਕਮੈਂਟ ਜ਼ਰੂਰ ਕਰਕੇ ਜਾਣਾ ਹੈ। ਅਗਲਾ ਸ਼ਿਮਰ ਕਾਟਨ ਦਾ ਹੀ ਫੈਬਰਿਕ ਆਏਗਾ, ਬਹੁਤ ਸੋਹਣਾ, ਉੱਪਰ ਵਾਈਟ ਕਲਰ ਦਾ ਕਰੀਮੀ ਸ਼ੇਡ ਦੀ ਜਿਹੜੀ ਹੈ ਤੁਹਾਨੂੰ ਪ੍ਰਿੰਟਿੰਗ ਮਿਲੇਗੀ। ਕਾਟਨ ਸ਼ਿਮਰ ਫੈਬਰਿਕ ਆ ਔਰ ਇਸ ਦੇ ਨਾਲ ਆਏਗਾ ਸੈਲਫ ਦੇ ਵਿੱਚ ਬਾਟਮ, ਠੀਕ ਹੈ, ਸੈਲਫ ਦੇ ਵਿੱਚ ਬਾਟਮ ਆਏਗਾ, ਨੈਗੇਟਿਵ ਪ੍ਰਿੰਟਿੰਗ ਦਾ ਬਾਟਮ ਆ ਔਰ ਇਹ ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲਾ ਬਹੁਤ ਸੋਹਣਾ ਸੌਫਟ ਫੈਬਰਿਕ ਆ, ਪਿਓਰ ਕਾਟਨ ਦਾ ਸਟੱਫ ਆਏਗਾ ਔਰ ਰਾਇਲ ਲੁੱਕ ਲੱਗਦੀ ਹੈ, ਜਿਵੇਂ ਥੋੜੀ ਜਿਹੀ ਸ਼ਿਮਰੀਨੈਸ ਆ ਜਾਂਦੀ ਹੈ ਸ਼ਰਟ ਦੇ ਵਿੱਚ, ਕੋਈ ਇਚਿੰਗਨੈਸ ਨਹੀਂ ਆਉਂਦੀ ਹੈਗੀ। ਬਹੁਤ ਸੋਹਣੇ ਜਿਹੇ ਸੂਟ ਲੱਗਦੇ ਆ ਔਰ ਕਲਰ ਵਾਈਜ਼ ਇਸ ਦਾ ਗ੍ਰੀਨ ਕਲਰ ਇਸ ਦੇ ਵਿੱਚ ਹੈਗਾ ਆ, ਬਹੁਤ ਹੀ ਪਿਆਰਾ ਜਿਹਾ ਇੱਕ ਹੀ ਕਲਰ ਹੈ ਤੇ ਤੁਹਾਨੂੰ ਇਸ ਦੇ ਵਿੱਚ ਕਲਰ ਆਪਸ਼ਨ ਜਿਹੜੀ ਹੈ ਇੱਕ ਹੀ ਮਿਲੇਗੀ, ਠੀਕ ਹੈ। ਤੇ ਨਾਲ ਆਏਗਾ ਪਿਓਰ ਮਸਲੀਨ ਦਾ ਪ੍ਰਿੰਟਡ ਦੁਪੱਟਾ। ਲੁੱਕ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਸੋਹਣੀ ਆ ਤੇ ਕਲਰ ਵਾਈਜ਼ ਵੀ ਬਹੁਤ ਹੀ ਪਿਆਰਾ ਜਿਹਾ ਗ੍ਰੀਨ ਸ਼ੇਡ ਬਹੁਤ ਸੋਹਣੀ ਆ ਇਸ ਦੇ ਵਿੱਚ, ਠੀਕ ਹੈ। ਤੇ ਅਗਲਾ ਆ ਗਿਆ ਆ ਜਿਵੇਂ ਕਾਪਰ ਡਾਰਕ ਸ਼ੇਡ ਆ ਗਈ ਆ, ਬਹੁਤ ਸੋਹਣਾ ਪ੍ਰਿੰਟ ਆਏਗਾ, ਪ੍ਰਿੰਟਡ ਸੂਟ ਆਏਗਾ ਇਹ ਵੀ। ਅੱਜ ਦੀ ਕਲੈਕਸ਼ਨ ਤੁਹਾਨੂੰ ਪ੍ਰਿੰਟਡ ਸੂਟਸ ਦੇ ਉੱਪਰ ਮਿਲੇਗੀ ਤੇ ਛੋਟੀ ਛੋਟੀ ਬੂਟੀ ਆਏਗੀ, ਬਹੁਤ ਸੋਹਣਾ ਕੰਬੀਨੇਸ਼ਨ ਹੈ ਤੇ ਤਮੰਨਾ ਬ੍ਰਾਂਡ ਦਾ ਸੂਟ ਹੋਏਗਾ ਇਹ ਵੀ, ਠੀਕ ਹੈ। ਤੇ ਨਾਲ ਆਏਗਾ ਪਲੇਨ ਬਾਟਮ, ਪਿਓਰ ਕਾਟਨ ਦਾ ਪਲੇਨ ਬਾਟਮ ਆ ਤੇ ਪਿਓਰ ਕਾਟਨ ਦਾ ਹੀ ਸੂਟ ਆਏਗਾ, ਠੀਕ ਹੈ। ਨਾਲ ਆਏਗਾ ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਸੋਹਣੇ ਸਰਦਾਰੀ ਸੂਟ ਨੇ, ਲੁੱਕ ਤੁਸੀਂ ਦੇਖਣੀ ਆ ਔਰ ਕਲਰ ਬਹੁਤ ਸੋਹਣਾ, ਡਾਰਕ ਕਾਪਰ ਸ਼ੇਡ ਜਿਵੇਂ ਹੁੰਦੀ ਆ ਉਹ ਵਾਲਾ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ। ਇੱਕ ਹੀ ਕਲਰ ਅਵੇਲੇਬਲ ਆ, ਇਸ ਕਰਕੇ ਅੱਜ ਦੇ ਜਿੰਨੇ ਵੀ ਸੂਟ ਨੇ ਸਾਰੇ ਹੀ ਤੁਹਾਨੂੰ ਚੌਦਾਂ ਸੌ ਪਚਾਨਵੇਂ ਦੇ ਮਿਲ ਜਾਣਗੇ ਤੇ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਨਫਰਮ ਕਰਾ ਲੈਣਾ ਹੈ। ਅਗਲਾ ਸੂਟ ਜਿਹੜਾ ਹੈ ਇਸ ਦੇ ਵਿੱਚ ਵੀ ਇੱਕ ਹੀ ਪੀਸ ਅਵੇਲੇਬਲ ਹੈ ਚੌਦਾਂ ਸੌ ਪਚਾਨਵੇਂ ਪ੍ਰਾਈਸ ਦੇ ਨਾਲ। ਬਹੁਤ ਸੋਹਣਾ, ਇਹ ਥੋੜਾ ਸਿਲਕ ਮਸਲੀਨ ਦਾ ਫੈਬਰਿਕ ਹੋਏਗਾ। ਨੈਕ ਵਾਈਜ਼ ਬਹੁਤ ਵਧੀਆ ਹੈਂਡਮੇਡ ਜਿਹੜਾ ਨੈਕ ਆਏਗਾ, ਬਹੁਤ ਸੋਹਣੀ ਜਿਹੀ ਐਮਬ੍ਰੋਇਡਰੀ ਆ ਵਿੱਚ, ਤੁਹਾਨੂੰ ਇਸ ਤਰ੍ਹਾਂ ਬਹੁਤ ਹੀ ਪਿਆਰੀ ਜਿਹੀ ਪੱਟੀ ਵੀ ਮਿਲੇਗੀ ਔਰ ਇਸ ਤਰ੍ਹਾਂ ਲੈਸੀਜ਼ ਦਾ ਵਰਕ ਮਿਲੇਗਾ ਬਾਰਡਰ ਲਾਈਨ ਦੇ ਉੱਪਰ। ਇਹ ਕੱਟ ਵਰਕ ਵਰਗੀਆਂ, ਜਿਸ ਤਰ੍ਹਾਂ ਕੱਟ ਕਰਕੇ ਲਾਈ ਹੁੰਦੀ ਆ ਲੈਸ, ਉਵੇਂ ਦੀ ਤੁਹਾਨੂੰ ਡਿਜ਼ਾਈਨਿੰਗ ਆਏਗੀ। ਪਲੇਨ ਬਾਟਮ ਦੇ ਨਾਲ ਫੈਬਰਿਕ ਆਏਗਾ ਇਹ ਵਾਲਾ, ਠੀਕ ਹੈ। ਤੇ ਨਾਲ ਆਏਗਾ ਸਿਲਕ ਮਸਲੀਨ ਦਾ ਦੁਪੱਟਾ, ਬਹੁਤ ਸੋਹਣੀ ਲੁੱਕ ਆ। ਕਲਰ ਇਸ ਦੇ ਵਿੱਚ ਤੁਹਾਨੂੰ ਮਹਿਰੂਨ ਕਲਰ ਮਿਲੇਗਾ, ਠੀਕ ਹੈ ਜੀ। ਅਗਰ ਤੁਸੀਂ ਇਸ ਦੇ ਵਿੱਚ ਕੋਈ ਹੋਰ ਵੀ ਕਲਰ ਦੇਖਣਾ ਹੋਏ ਤਾਂ ਦੱਸ ਸਕਦੇ ਆ। ਬਹੁਤ ਸੋਹਣੇ ਜਿਹੇ ਸੂਟ ਨੇ ਔਰ ਇੱਕਦਮ ਡਿਸਕਾਊਂਟ ਦੇ ਵਿੱਚ ਚੌਦਾਂ ਸੌ ਪਚਾਨਵੇਂ ਪ੍ਰਾਈਸ ਦੇ ਨਾਲ ਤੁਹਾਨੂੰ ਮਿਲਦੇ ਪਏ ਨੇ। ਜਲਦੀ ਜਲਦੀ ਤੁਸੀਂ ਆਰਡਰ ਕਰ ਲੈਣਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।